ਇਹਦੇ ਬਾਰੇ ਦੱਸ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਦੀਪਕ ਲੋਪਾ ਆ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪੰਜਾਬ ਦਾ ਸੈਕਟਰੀ ਆ ਔਰ ਗੁਰਦਾਸਪੁਰ ਬ੍ਰਾਂਚ ਦਾ ਪ੍ਰਧਾਨ ਆ। ਮੈਂ ਅੱਜ ਜਿਹੜੀ ਡੇਰਾ ਬਾਬਾ ਨਾਨਕ ਵਿੱਚ ਬ੍ਰਾਂਚ ਓਪਨ ਹੋ ਰਹੀ ਹੈ, ਇਹ ਅੰਕਰ ਨਰੂਲਾ ਮਿਨਿਸਟਰੀ ਵੱਲੋਂ ਹੋਈ ਆ, ਜਿਹਦੇ ਵਿੱਚ ਜਿਹਦਾ ਉਦਘਾਟਨ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਇਹਨਾਂ ਦਾ ਕਰਨਗੇ। ਪ੍ਰਭੂ ਦੀ ਕਿਰਪਾ ਦੇ ਨਾਲ ਸਾ ਤੁਹਾਨੂੰ ਜਾਣ ਕੇ ਬੜੀ ਹੀ ਖੁਸ਼ੀ ਹੋਵੇਗੀ ਕਿ ਜਿਹੜੀ ਬ੍ਰਾਂਚ ਖੁੱਲੀ ਆ, ਇਹਦੇ ਨਾਲ ਤੁਸੀਂ ਬਹੁਤ ਜ਼ਿਆਦਾ ਬਰਕਤਾਂ ਪਾਵੋਗੇ।
ਕੀ ਮੈਸੇਜ ਦੇਣਾ ਚਾਹੋਗੇ ਮਸੀਹ ਭਾਈਚਾਰੇ ਦੇ ਲੋਕਾਂ ਨੂੰ ਮੇਰੇ?
ਮੈਂ ਤਾਂ ਇਹੋ ਹੀ ਮੈਸੇਜ ਦਵਾਂਗਾ, ਜਿੰਨੇ ਵੀ ਸਾਡੇ ਨੌਜਵਾਨ ਨਸ਼ੇ ਦੇ ਵਿੱਚ ਨੇ, ਤੇ ਇੱਥੇ ਤੁਸੀਂ ਸਾਡੀ ਬ੍ਰਾਂਚ ਅੰਕਰ ਨਰੂਲਾ ਮਿਨਿਸਟਰੀ ਦੇ ਵਿੱਚ ਆਓ ਤੇ ਨਸ਼ਿਆਂ ਤੋਂ ਆਜ਼ਾਦ ਹੋਵੋ।
ਇਹ ਜਿਹੜਾ ਪਹਿਲੇ ਦਿਨ ਇੱਥੇ ਤਾਂ ਪਹਿਲਾਂ ਵੀ ਚਰਚ ਲੱਗਦੀ ਹੁੰਦੀ ਹੈ ਇੱਥੇ?
ਨਹੀਂ, ਇਹ ਫਸਟ ਟਾਈਮ ਦੇ ਵਿੱਚ ਇਹ ਬ੍ਰਾਂਚ ਓਪਨ ਕੀਤੀ ਗਈ ਆ। ਜਿਹੜੀ ਸਾਡੇ ਜਗ੍ਹਾ ਜਗ੍ਹਾ ਦੇ ਉੱਤੇ ਬ੍ਰਾਂਚ ਆ, ਜਿੱਦਾਂ ਸਾਡੇ ਗੁਰਦਾਸਪੁਰ ਬ੍ਰਾਂਚ ਆ, ਬਟਾਲਾ ਬ੍ਰਾਂਚ ਆ, ਪਠਾਨਕੋਟ ਬ੍ਰਾਂਚ ਆ, ਅੱਜ ਅਸੀਂ ਇੱਥੇ ਡੇਰਾ ਬਾਬਾ ਨਾਨਕ ਦੇ ਬ੍ਰਾਂਚ ਓਪਨ ਕੀਤੀ ਗਈ ਹੈ।
देखने वाला पुरुष एक विश्वास का हीरो बन गया।
ਦੇਖੋ, ਇਹ ਮੀਟਿੰਗ ਨਹੀਂ, ਇੱਕ ਅਪੋਸਲ ਅੰਕਰ ਨਰੂਲਾ ਜੀ ਖਾਬੜਾ ਚਰਚ ਜਿਹੜੇ ਉੱਥੇ ਉਹਨਾਂ ਦੇ ਸੀਗੀ, ਉਹਨਾਂ ਨੇ ਅੱਜ ਆਪਣੀ ਇੱਕ ਬ੍ਰਾਂਚ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੋਲ੍ਹੀ ਆ, ਜਿਹੜੀ ਲਗਭਗ ਪੰਜ ਏਕੜ 'ਚ ਖੋਲ੍ਹੀ ਗਈ ਆ।
आज स्वर्ग में उसकी गोद में लोगों को पहुंचाया जाता है। अब्राहम की गोद में लोग बैठते हैं जब स्वर्ग में जाते हैं। अब्राहम की गोद के साथ स्वर्ग को, आप मेरी बात समझ रहे कि नहीं? कौन था अब्राहम?
ਮੈਂ ਇਸ ਤੋਂ ਪਹਿਲਾਂ ਅਪੋਸਟਲ ਨਰੂਲਾ ਜੀ ਕੋਲ ਆਸ਼ੀਰਵਾਦ ਲੈਣ ਗਿਆ ਸੀਗਾ, ਉਹਨਾਂ ਮੈਨੂੰ ਆਸ਼ੀਰਵਾਦ ਦਿੱਤਾ, ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਮੇਰੇ ਲਈ ਪ੍ਰੇਅਰ ਕੀਤੀ ਔਰ ਮੇਰੇ ਜਿੱਤ ਦੀ ਅਰਦਾਸ ਕੀਤੀ ਉਹਨਾਂ ਉੱਥੇ।
बाइबल कहती परमेश्वर ने अब्राहम को बुलाया और कहा, अब्राहम, पहले उसका नाम अब्राहम था, अपने घर, कुटुंब, अपने परिवार, अपने पिता को, अपने सब कुछ, अपने देश को छोड़ के उस जगह चला जा जो मैं तुम्हें दिखाऊंगा। क्या मांगा परमेश्वर ने?
ਉਹਨਾਂ ਇੱਕ ਮੈਨੂੰ ਇਹ ਵੀ ਕਿਹਾ ਕਿ ਇਸ ਐਤਵਾਰ ਵਾਲੇ ਦਿਨ, ਅੱਜ ਦੇ ਐਤਵਾਰ ਵਾਲੇ ਦਿਨ ਇੱਕ ਉੱਥੇ ਆਪਣੀ ਬ੍ਰਾਂਚ ਖੁੱਲ੍ਹ ਰਹੀ ਆ, ਤੁਸੀਂ ਉਸ ਬ੍ਰਾਂਚ 'ਚ ਜਾਣਾ, ਉੱਥੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਲੋਕ ਨੇ ਉਹ ਆਉਣਗੇ ਡੇਰਾ ਬਾਬਾ ਨਾਨਕ ਦੇ।
बलिदान मांगा। इतना बड़ा बलिदान। आज किसी को कोई बोल दो कि मसीह में आना है, पुराने दोस्तों को छोड़ दो, वो तुम्हारे लिए अच्छे नहीं है, वो तुम वो तुम्हें शराब पीने के लिए भरमाएंगे, तुम्हें व्यभिचार के लिए भरमाएंगे, लेकिन वो उन्हें छोड़ने के लिए तैयार नहीं है।
ਤੇ ਮੈਂ ਉੱਥੇ ਤਿੰਨ ਚਾਰ ਲੱਖ ਦੀ ਸੰਗਤ ਹੁੰਦੀ ਹੈ ਐਤਵਾਰ ਖਾਬੜਾ ਚਰਚ 'ਚ, ਤੁਸੀਂ ਦੇਖਿਆ ਐਲ ਸੀ ਡੀਆਂ ਲੱਗੀਆਂ।
आज एक औरत अपने प्रार्थना के समय को बदलने के लिए तैयार नहीं, क्योंकि उस समय उसकी टीवी का जो है वो स्पेशल सीरियल आता है, वो स्पेशल उसका फेवरेट सीरियल आता है जो उसको बहुत पसंद है।
ਉਹਨਾਂ ਕਿਹਾ ਕਿ ਮੈਂ ਇੱਥੋਂ ਲਾਈਵ ਹੋ ਕੇ ਤੇ ਤੁਹਾਡੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਬਾਰੇ ਸਾਰੇ ਮਸੀਹ ਭਾਈਚਾਰੇ ਨੂੰ ਅਪੀਲ ਕਰ ਦਾਂਗਾ ਕਿ ਇਸ ਵਾਰੀ ਆਮ ਆਦਮੀ ਪਾਰਟੀ ਦੀ ਮਦਦ ਕਰਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ।
वो अपनी प्रार्थना को ऊपर नीचे कर सकती है, वो पवित्र आत्मा रहे भी तो पवित्र आत्मा को टाल सकती है, लेकिन अपना सीरियल देखना बंद नहीं कर सकती।
ਤੁਸੀਂ ਸਕਰੀਨ ਤੇ ਦੇਖ ਹੀ ਲਿਆ ਕਿ ਉਹਨਾਂ ਅਨਾਉਂਸ ਹੀ ਕਰ ਦਿੱਤਾ ਉੱਥੋਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਇੱਕ ਵੋਟ ਜਿਹੜੀ ਆਪਣੇ ਸਾਰੇ ਭਾਈਚਾਰੇ ਨੂੰ ਕਹਿਤਾ ਤੇ ਪਾਉਣਗੇ।
आज एक आदमी अपने पैसे का बलिदान नहीं देना चाहता, वो प्रभु से कहता मैं प्यार करता हूं, लेकिन जब बोने का समय आता है, टाइथ का समय आता है, ऑफरिंग का समय आता है, उसका दिल खुलता
ਅੱਜ ਅਕ- ਅਕਾਲੀ ਦਲ ਵੱਲੋਂ ਵੀ ਕਿਹਾ ਗਿਆ ਵੀ ਜਿਹੜੀ ਉਹ ਸਮਰਥਨ ਹੈ ਆਪ ਨੂੰ ਦੇਣਗੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅੱਜ ਮੇਰੇ ਵਾਸਤੇ ਬੜਾ ਖੁਸ਼ੀਆਂ ਭਰਾ ਦਿਨ ਹੈ ਕਿ ਅੱਜ ਅਕਾਲੀ ਦਲ ਜਿਹੜਾ ਸਰਦਾਰ ਸੁੱਚਾ ਸਿੰਘ ਲੰਗਾਹ ਜੀ, ਉਹਨਾਂ ਨੇ ਅੱਜ ਵੀ ਡੇਰਾ ਬਾਬਾ ਨਾਨਕ 'ਚ ਇੱਕ ਇਕੱਤੀ ਮੈਂਬਰੀ ਕਮੇਟੀ ਬਣਾਈ ਸੀ।
नहीं। क्यों? क्योंकि वो प्रैक्टिकली परमेश्वर से प्यार नहीं करता। अगर आप प्रभु से प्रैक्टिकली प्यार करते हैं तो एक चीज आपकी लाइफ में पक्का होगी, हंड्रेड एंड वन परसेंट होगी, ninety nine point nine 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 percent भी ऐसे नहीं कि एक शायद ऐसा कोई रह गया, कोई नहीं होगा।
ਉਹ ਇਕੱਤੀ ਮੈਂਬਰੀ committee ਨੇ ਇੱਕ ਫੈਸਲਾ ਕਰ ਲਿਆ ਅੱਜ ਕਿ ਸਾਰਿਆਂ ਨੂੰ ਖੁੱਲ੍ਹ ਕੇ ਉਹਨਾਂ ਆਦੇਸ਼ ਦੇ ਦਿੱਤੇ ਕਿ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੀ ਮਦਦ ਕਰੋ।
अगर आप प्रभु से प्यार करते हैं, आपका प्यार बलिदान से परमेश्वर को दिखेगा।
ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਵਾਰ ਜਿਹੜਾ ਪਿੰਡਾਂ 'ਚ ਠੀਕਰੀ ਪਹਿਰੇ ਜਿਹੜੇ ਨੇ ਉਹ ਅਕਾਲੀ ਦਲ ਵਾਲੇ ਲਾਉਣ ਲੱਗੇ ਨੇ ਮੇਰੇ ਕਾਈ।
वैसे कोई वैसे कोई तरीका नहीं है। बाइबल कहती है जब अब्राहम को स्वर्ग में दिखा, आ, और किसी।
ਇਸ ਕਰਕੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
को क्यों नहीं दिखाया, अब्राहम को
ਲਿਆਂਦਾ ਜਾ ਰਿਹਾ।
ਦੇਖੋ ਜੀ, ਆਮ ਆਦਮੀ ਪਾਰਟੀ ਨੇ ਜਿਹੜੀ ਵੀਹ ਸੌ ਬਾਈ ਚ ਹਨੇਰੀ ਝੁੱਲੀ ਸੀਗੀ ਆਮ ਆਦਮੀ ਪਾਰਟੀ ਲਈ, ਉਹ ਦੁਬਾਰਾ ਜਿਹੜੀ ਆ ਡੇਰਾ ਬਾਬਾ ਨਾਨਕ 'ਚ ਹਨੇਰੀ ਝੁੱਲ ਰਹੀ ਆ ਔਰ ਇਹ ਹਨੇਰੀ ਨੇ ਵੀਹ ਸੌ ਸਤਾਈ 'ਚ ਜਿਹੜੀ ਦੁਬਾਰਾ ਰਿਪੀਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਨੀ ਆ।
ही क्यों दिखाया? हालांकि अब्राहम भी, अगर आप उनकी लाइफ को देखो तो कैसे उनकी लाइफ में वो चीजें थी जो नहीं होनी चाहिए, लेकिन वचन क्या कहता है, उसकी वजह से उसको नुकसान हुआ वो बात अलग है, लेकिन वचन क्या कहता है, अब्राहम
ਭਾਈ ਦੇ ਸਫ਼ਰ ਤੋਂ ਲੈ ਕੇ ਹੁਣ ਤੱਕ ਦਾ ਕਿਸ ਤਰ੍ਹਾਂ ਲੱਗਦਾ ਹੈ?
ਬਹੁਤ ਵਧੀਆ ਸਫ਼ਰ ਹੈ ਜੀ।
की गोद में पहुंचाया गया, क्योंकि वचन कहता है अब्राहम का जो इस दुनिया का सबसे प्राइज्ड पोजीशन था, सबसे कीमती जो उसके पास था, उसका बेटा इसहाक, जो आपने अपनी स्क्रीन पर अभी देखा, वो इसहाक को परमेश्वर ने कहा अब्राहम मेरे लिए बलिदान कर दे।
ਮੇਰੇ ਸਫ਼ਰ ਨੂੰ ਤੁਸੀਂ ਦੇਖ ਹੀ ਲਿਆ। ਅੱਜ ਕਿਰਪਾ ਉਸ ਅਕਾਲ ਪੁਰਖ ਦੀ ਆ, ਪ੍ਰਮਾਤਮਾ ਦੀ ਕਿਰਪਾ ਹੋ ਰਹੀ ਆ। ਲੋਕ, ਮੈਂ ਜਿੱਥੇ ਵੀ ਜਾ ਰਿਹਾ, ਜਿਹੜੇ ਵੀ ਸੰਤ ਸਮਾਜ 'ਚ ਜਾ ਰਿਹਾ, ਚਾਹੇ ਕ੍ਰਿਸਚਨ ਭਾਈਚਾਰੇ ਦਾ ਸੰਤ ਸਮਾਜ ਹੋਏ, ਸਿੱਖਾਂ ਦਾ ਹੋਵੇ, ਹਿੰਦੂਆਂ ਦਾ ਹੋਵੇ, ਸਾਰਿਆਂ ਮੈਨੂੰ ਸਮਾਜਾਂ ਜਿਹੜਾ ਸੰਤ ਸਮਾਜ ਆ, ਸਾਰਿਆਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਔਰ ਮੇਰੀ ਜਿੱਤ ਲਈ ਸਾਰਿਆਂ ਨੇ ਪ੍ਰਾਰਥਨਾ ਕੀਤੀ।
अब्राहम का दिल धक धक कर रहा होगा कि इतनी बड़ी चीज
ਕਿਵੇਂ ਦੇਖਦੇ ਹੋ ਜਿਹੜੀ ਉਹਨਾਂ ਵੱਲੋਂ ਕਰਾਈ ਗਈ?
ਕਿ ਜਿਹੜੀ ਕੱਲ੍ਹ ਵਾਲੀ ਮੀਟਿੰਗ ਆ, ਤੁਹਾਡੇ ਤਾਂ ਗਵਾਂਢ ਹੋਈ ਆ, ਤੁਸੀਂ ਤਾਂ ਕਲਾਨੌਰ ਦੇ ਕਲਾਨੌਰ 'ਚ ਹੀ ਹੋਈ ਆ।
परमेश्वर कैसे मांग सकता है, और वो भी चीज जो परमेश्वर ने मुझे मेरे घर से, मेरे परिवार को छुड़ा दिया, मेरे देश को छुड़ा दिया।
ਕਿੰਨਾ ਕ੍ਰਿਸਚਨ ਭਾਈਚਾਰਾ ਸੀਗਾ ਜ਼ਿਆਦਾ ਉੱਥੇ, ਸਾਰੇ ਨਿਰੋਲ ਜ਼ਿਮੀਂਦਾਰ ਵੀ ਗਏ, ਈਸਾਈ ਵੀ ਗਏ, ਹਿੰਦੂ ਵੀ ਗਏ, ਸਾਰੇ ਭਾਈਚਾਰੇ ਦੇ ਲੋਕ ਉਹਨਾਂ ਇਕੱਠਾ ਕਰਕੇ ਤਾਂ ਲੋਕਾਂ ਨੂੰ ਇੱਕ ਮੈਸੇਜ ਕੀਤਾ ਕਿ ਕ੍ਰਿਸਚਨ ਭਾਈਚਾਰੇ ਦੀ ਸਭ ਲੋਕੀ ਪਛਾਣਦੇ ਨੇ, ਦੇਖਦੇ ਨੇ, ਝੂਠ ਬਹੁਤਾ ਚਿਰ ਚੱਲਣਾ ਨਹੀਂ।
आज भाई साहब लोग अपना गांव नहीं छोड़ना चाहते, अपना शहर नहीं छोड़ते, बोलते हैं हम अपने शहर को दूसरे शहर में हमें कोई जानता नहीं है, हमारी सेटिंग बड़ी मुश्किल होगी, या छोड़ेंगे तो सिर्फ चर्च के लिए छोड़ते कि वहां मेरी चर्च है तो मैं जा रहा हूं वहां पे। कोई अपना शहर नहीं छोड़ना चाहता, कुटुंब नहीं छोड़ना चाहता।
ਜੇ ਕ੍ਰਿਸਚਨ ਕਮਿਊਨਿਟੀ ਦੇਖਣੀ ਆ ਤੇ ਅੱਜ ਦੇਖੋ, ਆਪਣੇ ਚੈਨਲਾਂ ਤੇ ਚਲਾਓ ਕਿ ਆਹ ਕ੍ਰਿਸਚਨ ਕਮਿਊਨਿਟੀ ਆ ਜਿਨ੍ਹਾਂ ਸਾਰਿਆਂ ਨੇ।
लेकिन अब्राहम ने पांच मिनट लगाए और निकल गया घर।